ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JSD Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਜੀ ਦੇ ਨਾਲ। JSD Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਕਬਾੜ ਦਾ ਕੰਮ ਕਰਦੇ ਹਨ। ਕਬਾੜ ਦੇ ਕੰਮ ਕਰਨ ਨਾਲ ਨਾਲ ਇੱਕ ਸਿੰਗਰ ਵੀ ਹਨ। ਉਹਨਾਂ ਦੁਆਰਾ ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਇਸ ਉਪਰਾਲੇ ਦੁਆਰਾ ਉਹਨਾਂ ਨੇ ਅੱਜ ਲੰਗਰ ਲਗਾਇਆ ਹੈ। ਚਲੋ ਮਿਲਦੇ ਹਾਂ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਵੀਰ ਜੀ, ਅੱਜ ਤੁਹਾਡੇ ਦੁਆਰਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਤੁਸੀਂ ਅੱਜ ਨਵੇਂ ਸਾਲ ਦੇ ਦਿਨ ਤੇ ਇੱਕ ਲੰਗਰ ਲਗਾਇਆ ਹੈ। ਤੁਸੀਂ ਇਸ ਲੰਗਰ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਪਹਿਲਾਂ ਮੈਂ ਕਰਦਾ ਸੀ ਕਬਾੜ ਦਾ ਕੰਮ, ਉਸ ਤੋਂ ਬਾਅਦ ਮੈਂ ਕਰਨ ਲੱਗ ਗਿਆ ਤੰਦੂਰ ਦਾ ਕੰਮ। ਤੇ ਇਹ ਮੁੰਡਿਆਂ ਨੇ ਮੈਨੂੰ ਰਲ ਕੇ ਕਹਿੰਦੇ ਵੀ ਆਪਾਂ ਸੇਵਾ ਕਰਨੀ ਆ, ਲੰਗਰ ਦੀ ਸੇਵਾ ਕਰਨੀ ਆ। ਤੇ ਇਸ ਕਰਕੇ ਫਿਰ ਅਸੀਂ ਸਾਰੇ ਮੁੰਡਿਆਂ ਨੇ ਯੋਗਦਾਨ ਇਕੱਠਾ ਕਰਕੇ ਤੇ ਪੀਰਾਂ ਦੀ ਦਰਗਾਹ ਤੇ ਲੰਗਰ ਲਾਇਆ ਜੀ।
ਅੱਛਾ ਜੀ, ਤੁਸੀਂ ਲੰਗਰ ਕਿਸ ਕਿਸ ਚੀਜ਼ ਦਾ ਲਗਾਇਆ ਹੈ ਜੀ?
ਇਹ ਅੰਬਰਸਰੀ ਨਾਨ ਕੁਲਚੇ ਦਾ ਜੀ।
ਅੱਛਾ ਜੀ, ਨਾਲ ਤੁਸੀਂ ਚਾਹ ਔਰ ਰਸ ਵੀ?
ਇਹ ਕੇਸਰ ਦੁੱਧ ਆ ਜੀ ਨਾਲ।
ਅੱਛਾ ਜੀ।
ਇਹ ਮੁੰਡੇ ਕਹਿੰਦੇ ਵੀ ਨਾਲ ਕੇਸਰ ਦੁੱਧ ਦਾ ਵੀ ਲਾਉਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਜਿੰਨੀ ਸ਼ਰਧਾ ਹੋਈ ਜਾਊਗੀ ਜਿਹਦੀ, ਉਹ ਲਾਈ ਜਾਊਗਾ ਜੀ।
ਠੀਕ ਹੈ ਜੀ। ਔਰ ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ?
ਪਰਿਵਾਰ ਦੇ ਵਿੱਚ ਜੀ ਮੈਂ ਆ, ਮੇਰੇ ਘਰ ਵਾਲੀ ਆ, ਦੋ ਮੇਰੇ ਬੱਚੇ ਆ।
ਤੇ ਵੀਰ ਜੀ, ਤੁਸੀਂ ਕਬਾੜ ਦਾ ਕੰਮ ਕਰਦੇ ਹੋ, ਨਾਲ ਨਾਲ ਸਿੰਗਿੰਗ ਵੀ ਕਰਦੇ ਹੋ?
ਇਹ ਬਸ ਜੀ ਮਾੜਾ ਮੋਟਾ ਗਾ ਲਈਦਾ ਤੇ ਹੁਣ ਤੁਹਾਨੂੰ ਪਤਾ ਘਰ ਦੀਆਂ ਕਬੀਲਦਾਰੀਆਂ ਕਰਕੇ ਨਹੀਂ ਰਿਆਜ਼ ਹੁੰਦੀ, ਨਹੀਂ ਗਾਇਆ ਜਾਂਦਾ। ਚਲੋ ਜਦੋਂ ਕੰਮ ਤੇ ਹੁੰਨੇ ਉਦੋਂ ਮਾੜਾ ਮੋਟਾ ਗਾ ਲਈਦਾ ਜੀ।
ਅਸੀਂ ਤੁਹਾਡੀ ਪਿਆਰੀ ਜਿਹੀ ਆਵਾਜ਼ 'ਚ ਇੱਕ ਗਾਣਾ ਸੁਣਨਾ ਚਾਹਾਂਗੇ ਤੁਹਾਡੇ ਕੋਲੋਂ।
ਜ਼ਰੂਰ ਜੀ। ਐਡੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ। ਮਾਂ ਦਾ ਲਾਡਲੇ ਅੰਤ ਵਿਛੋੜਾ ਸਹਿਣਾ ਏ, ਆਪੇ ਡਿੱਗਣਾ ਆਪੇ ਉੱਠਣਾ ਪੈਣਾ ਏ। ਮਾਂ ਰੱਬ ਦਾ ਰੂਪ ਨੇ, ਫੇਰ ਦੁਬਾਰਾ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਬਹੁਤ ਹੀ ਪਿਆਰੀ ਆਵਾਜ਼।
ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਤੁਸੀਂ ਕਬਾੜ ਦਾ ਕੰਮ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਸਿੰਗਿੰਗ ਦਾ ਸ਼ੌਂਕ ਤੁਹਾਨੂੰ ਕਿੱਥੋਂ ਪਿਆ?
ਇਹ ਕਬਾੜ ਦਾ ਕੰਮ ਜੀ, ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਮੇਰੇ ਛੋਟੇ ਹੁੰਦੇ ਦੇ ਮੰਮੀ ਡੈਡੀ ਗੁਜ਼ਰ ਗਿਆ ਸੀਗਾ। ਉਸ ਤੋਂ ਬਾਅਦ ਫਿਰ ਸਹਾਰਾ ਦੇਣ ਵਾਲਾ ਕੋਈ ਨਹੀਂ ਸੀਗਾ। ਫਿਰ ਜਦੋਂ ਤੁਹਾਨੂੰ ਪਤਾ ਵੀ ਨਹੀਂ ਕੋਈ ਰੋਟੀ ਪਾਣੀ ਦਿੰਦਾ, ਫਿਰ ਉਦੋਂ ਆਪਦਾ ਕੋਈ ਕਬਾੜ ਦਾ ਮਾੜਾ ਮੋਟਾ ਕਰੀ ਗਏ। ਇਹ ਮੈਂ ਕੀਤਾ ਜੀ, ਮੰਨ ਕੇ ਚੱਲੋ ਵੀ ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਹੀ ਕਬਾੜ ਦਾ ਕੰਮ ਛੱਡਿਆ ਮੈਂ। ਹੁਣ ਮੈਂ ਤੰਦੂਰ ਦਾ ਕਰਦਾ ਕੰਮ।
ਤੇ ਸਿੰਗਿੰਗ ਦਾ ਤੁਸੀਂ ਇਸ ਲਾਈਨ 'ਚ ਕਿਵੇਂ ਆਏ ਤੇ ਕਦੋਂ ਤੋਂ?
ਇਹ ਸਿੰਗਿੰਗ ਮੈਂ ਸ਼ੁਰੂ ਤੋਂ ਹੀ ਗਾਨਾ ਜੀ, ਬਚਪਨ ਤੋਂ ਹੀ।
ਇੱਕ ਹੋਰ ਸਾਨੂੰ ਤੁਹਾਡੀ ਆਵਾਜ਼ ਬਹੁਤ ਹੀ ਪਿਆਰੀ ਲੱਗੀ ਤੇ ਇਸ ਪਿਆਰੀ ਜਿਹੀ ਆਵਾਜ਼ 'ਚ ਤੁਹਾਡੇ ਤੋਂ ਇੱਕ ਹੋਰ ਗਾਣਾ ਸੁਣਨਾ ਚਾਹਾਂਗੇ ਜੀ।
ਸਾਈਆਂ ਮੇਰਾ ਵੀ ਘਰ ਹੋਵੇ, ਉੱਤੇ ਕਰਮ ਦੀ ਛਾਂ ਹੋਵੇ, ਮੇਰੇ ਦਰਵਾਜ਼ੇ ਤੇ ਲਿਖਿਆ, ਮੇਰੇ ਦਰਵਾਜ਼ੇ ਤੇ ਲਿਖਿਆ ਪੰਜਾਂ ਪੀਰਾਂ ਦਾ ਨਾਂ ਹੋਵੇ। ਸਾਈਂ ਜੀ ਮੇਰਾ ਵੀ ਘਰ ਹੋਵੇ, ਉੱਤੇ ਕਰਮ ਦੀ ਛਾਂ ਹੋਵੇ।
ਬਹੁਤ ਹੀ ਪਿਆਰੀ ਆਵਾਜ਼। ਸਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਇੱਕ ਕਬਾੜ ਦਾ ਕੰਮ ਕਰਦੇ ਹੋ, ਨਾਲ ਹੀ ਸਿੰਗਿੰਗ ਦਾ ਕੰਮ ਵੀ ਕਰ ਰਹੇ ਹੋ। ਕਬਾੜ ਦਾ ਕੰਮ ਕਰਨਾ ਇਹਨਾਂ ਦਾ ਪ੍ਰੋਫੈਸ਼ਨਲ ਹੈ, ਪਰ ਸ਼ੌਂਕ ਵਜੋਂ, ਓਕੇ, ਓਕੇ। ਜੋ ਕਿ ਕਬਾੜ ਦਾ ਕੰਮ ਕਰਦੇ ਹਨ, ਉਸ ਦੇ ਬਾਵਜੂਦ ਵੀ ਇਹਨਾਂ ਸਿੰਗਿੰਗ 'ਚ ਬਹੁਤ ਇੰਟਰਸਟ ਰੱਖਦੇ ਹੋਏ ਅੱਗੇ ਸਿੰਗਿੰਗ ਵੀ ਕਰ ਰਹੇ ਹਨ। ਤੇ ਇੰਨਾ ਹੀ ਨਹੀਂ, ਨਵੇਂ ਸਾਲ ਦੇ ਇਸ ਮੌਕੇ ਤੇ ਬਹੁਤ ਹੀ ਵਧੀਆ ਲੰਗਰ ਲਗਾਇਆ ਇਹਨਾਂ ਨੇ। ਅਸੀਂ ਇਹਨਾਂ ਤੋਂ ਇੱਕ ਹੋਰ ਪਿਆਰਾ ਜਿਹਾ Song ਸੁਣਾਂਗੇ ਜੀ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ। ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਮੈਂ ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਮੈਂ ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਮੇਰੀ ਮਾਂ। ਹਰ ਜਨਮ ਬਣੇ ਤੂੰ ਮਾਂ ਮੇਰੀ, ਹਰ ਜਨਮ ਮੈਂ ਤੇਰਾ ਪੁੱਤ ਹੋਵਾਂ। ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਮਾਂ ਇੱਕ ਤੇਰੇ ਕਰਕੇ ਹਾਂ। ਮੈਂ ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਮੈਂ ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ।
ਬਹੁਤ ਹੀ ਵਧੀਆ, ਬਹੁਤ ਹੀ ਸੁਰੀਲੀ ਆਵਾਜ਼, ਸਾਨੂੰ ਬਹੁਤ ਹੀ ਆਨੰਦ ਆਇਆ ਤੁਹਾਡੇ ਕੋਲੋਂ ਇਹ ਗਾਣਾ ਸੁਣ ਕੇ। ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਲੰਗਰ ਕਿੰਨੇ ਸਮੇਂ ਤੋਂ ਲਗਾ ਰਹੇ ਹੋ ਜੀ?
ਇਹ ਲੰਗਰ ਮੈਨੂੰ ਲਾਉਂਦਿਆਂ ਨੂੰ ਜੀ 3 ਸਾਲ ਹੋ ਗਏ ਜੀ। ਐਤਕੀ ਤੀਜਾ ਸਾਲ ਆ ਜੀ।
ਇਹ ਨਵੇਂ ਸਾਲ ਦੇ ਦਿਨ ਤੇ ਤੁਸੀਂ ਲਗਾਉਂਦੇ ਹੋ ਜੀ?
ਹਾਂਜੀ, ਨਵੇਂ ਸਾਲ। ਅੱਗੇ ਮੈਂ ਖੀਰ ਦਾ ਲਾਉਂਦਾ ਸੀਗਾ, ਐਤਕੀ ਅੰਬਰਸਰੀ ਨਾਨ ਕੁਲਚੇ ਦਾ। ਤੇ ਅਸੀਂ ਲੋਕਡਾਊਨ ਦੇ ਵਿੱਚ 3 ਮਹੀਨੇ ਲਗਾਤਾਰ ਸੇਵਾ ਕੀਤੀ ਆ।
ਅੱਛਾ ਜੀ, ਤੁਸੀਂ ਕਿਸ ਕਿਸ ਚੀਜ਼ ਦੀ ਸੇਵਾ ਕਰਦੇ ਰਹੇ ਹੋ?
ਸੇਵਾ ਜੀ ਜੋ ਵੀ ਮਿਲ ਜੇ, ਜਿਹੜਾ ਵੀ ਕਿਸੇ ਨੇ ਕਹਿਤਾ ਵੀ ਜੇ ਕਿਸੇ ਗਰੀਬ ਕੁੜੀ ਦਾ ਵਿਆਹ, ਉਹਨੇ ਕਹਿਤਾ ਵੀ ਸੇਵਾ ਕਰਨੀ ਆ, ਸੇਵਾ ਕਰ ਦਈਦੀ ਆ। ਵੀ ਅਸੀਂ ਕਿਸੇ ਨਾਲ ਵੀ ਕਦੇ ਪੈਸਿਆਂ ਦੀ ਗੱਲ ਨਹੀਂ ਕੀਤੀ, ਜੋ ਕਿਸੇ ਨੇ ਦੇਤਾ ਉਹ ਉਹਦੀ ਖੁਸ਼ੀ ਆ।
ਅਸੀਂ ਕੀਤੀ ਵੀਰ ਜੀ ਨਾਲ ਗੱਲਬਾਤ, ਜੋ ਕਿ ਕਬਾੜ ਦਾ ਕੰਮ ਕਰਦੇ ਹਨ। ਇਸ ਤੋਂ ਇਲਾਵਾ ਉਹ ਸਿੰਗਿੰਗ ਵੀ ਕਰਦੇ ਹਨ। ਇਹਨਾਂ ਦੀ ਆਵਾਜ਼ ਸਾਨੂੰ ਬਹੁਤ ਹੀ ਪਿਆਰੀ ਲੱਗੀ ਅਤੇ ਅਸੀਂ ਇਹਨਾਂ ਦੀ ਮਿੱਠੀ ਜਿਹੀ ਆਵਾਜ਼ 'ਚ ਇੱਕ ਗਾਣਾ ਹੋਰ ਸੁਣਨਾ ਪਸੰਦ ਕਰਾਂਗੇ।
ਅੰਬਰਾਂ ਤੇ ਚਾੜ੍ਹ ਸਾਨੂੰ ਹੱਥੀਂ ਡੋਰ ਛੱਡੇਂਗਾ, ਬੇਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਂਗਾ। ਮੰਨਿਆ ਕਿ ਸਾਡੇ ਕੋਲ, ਮੰਨਿਆ ਕਿ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ। ਤੇਰੇ ਕੋਲੋਂ ਦਾਤਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਤੇਰੇ ਕੋਲੋਂ ਦਾਤਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਅੱਜ ਤੱਕ ਮੰਗਿਆ ਨਹੀਂ ਕੁਝ ਵੀ ਮੈਂ ਰੱਬ ਤੋਂ, ਇੱਕ ਸਾਹ ਜ਼ਰੂਰ ਮੰਗੂੰ ਹਾਏ ਤੇਰੇ ਲਈ ਮੈਂ ਜੱਗ ਤੋਂ। ਹਾਏ ਲੱਗੂ ਹੁਣ Ravi ਨੂੰ, ਲੱਗੂ ਹੁਣ Ravi ਨੂੰ ਉਜਾੜ ਜੈਤੋ ਸ਼ਹਿਰ ਨੀ, ਮੌਤ ਵੀ ਨਹੀਂ ਆਉਣੀ ਮੈਨੂੰ ਹਾਏ ਤੇਰੇ ਤੋਂ ਬਗੈਰ ਨੀ ਹਾਏ।
ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ ਆਵਾਜ਼। ਅਸੀਂ ਜਾਂਦੇ ਜਾਂਦੇ ਸਾਡੇ ਵੀਰ ਜੀ ਤੋਂ ਇੱਕ ਮੈਸੇਜ ਲੈਣਾ ਚਾਹਾਂਗੇ। ਵੀਰ ਜੀ, ਨਵੇਂ ਸਾਲ ਦੇ ਇਸ ਮੌਕੇ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਵੇਂ ਸਾਲ ਤੇ ਜੀ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਜਿੰਨੇ ਵੀ ਮੁੰਡੇ ਨਸ਼ਾ ਕਰਦੇ ਹਨ, ਵੀ ਇਹ ਆਪਦੇ ਨਸ਼ੇ ਪੱਤੇ ਛੱਡਣ, ਆਪਦੇ ਮਾਂ ਪਿਓ ਦੀ ਸੇਵਾ ਕਰਨ। ਜੋ ਕੋਈ ਗਰੀਬ ਭੈਣ ਭਰਾ ਆਪਣੇ ਪਿੰਡ ਦੇ ਵਿੱਚੋਂ ਆਪਾਂ ਉਹ ਆਪਦਾ ਬੇਟੀ ਦਾ ਜਾਂ ਮੁੰਡੇ ਦਾ ਨਹੀਂ ਵਿਆਹ ਕਰ ਸਕਦਾ, ਉਹ ਜਿੰਨੇ ਵੀ ਮੁੰਡੇ ਨਸ਼ਾ ਕਰਦੇ ਆ, 100-100 ਰੁਪਈਆ ਪਾ ਕੇ ਜਾਂ ਕੋਈ ਕਮੇਟੀ ਉਹਨਾਂ ਦੀ ਸਹਾਇਤਾ ਕਰ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਹੀ ਜ਼ਿਆਦਾ ਲੋਕ ਗਰੀਬ ਆ ਤੇ ਨਸ਼ਿਆਂ 'ਚ ਫਸੇ ਹੋਏ ਆ।
ਅਸੀਂ ਕਰਾਈ ਤੁਹਾਡੀ ਵੀਰ ਜੀ ਨਾਲ ਗੱਲਬਾਤ, ਜੋ ਕਿ ਕਬਾੜ ਦਾ ਕੰਮ ਕਰਦੇ ਹਨ। ਇਸ ਤੋਂ ਇਲਾਵਾ ਉਹ ਹਰੇਕ ਸਾਲ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਲੰਗਰ ਵੀ ਲਗਾਉਂਦੇ ਹਨ। ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਜੋ ਸਾਡੇ NRI ਵੀਰਸ ਇਸ ਵੀਡੀਓ ਨੂੰ ਦੇਖ ਰਹੇ ਹਨ, ਜੋ ਇਹਨਾਂ ਦੀ ਸਹਾਇਤਾ ਕਰਨਾ ਚਾਹੁੰਦੇ ਹਨ, ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਦੇਖਦੇ ਰਹੋ JSD Punjab media. ਸਾਡੇ ਵੱਲੋਂ ਨਵੇਂ ਸਾਲ ਦੀਆਂ ਸਾਰੇ ਦਰਸ਼ਕਾਂ ਨੂੰ ਲੱਖ ਲੱਖ ਵਧਾਈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।